ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਪਿੰਡ ਨਿਜ਼ਾਮਪੁਰ ਵਿਖੇ ਇੱਕ ਮਾਸੂਮ ਜਿਹੇ ਬੱਚੇ ਨਾਲ ਬਿਨਾਂ ਕਿਸੇ ਕਾਰਨਾਂ ਤੋਂ, ਬਿਨਾਂ ਕਿਸੇ ਦੋਸ਼ ਦੇ ਕੁੱਟਮਾਰ ਕੀਤੀ ਗਈ ਹੈ। ਬੱਚੇ ਦੇ ਗੰਭੀਰ ਸੱਟਾਂ ਲੱਗੀਆਂ ਨੇ, ਸਿਰ ਦੇ ਵਿੱਚ 6 ਤੋਂ 8 ਟਾਂਕੇ ਲੱਗੇ ਨੇ। ਪਰਿਵਾਰ ਬੱਚੇ ਨੂੰ ਲੈ ਕੇ ਇਨਸਾਫ ਲਈ ਥਾਣੇ ਪਹੁੰਚਿਆ, ਪਰ ਪ੍ਰਸ਼ਾਸਨ ਨੇ ਵੀ ਉੱਥੇ ਇਨਸਾਫ ਲਈ ਪੱਲਾ ਨਾ ਫੜਾਇਆ। ਅੱਜ ਬੱਚਾ ਤੇ ਉਹਦਾ ਪਰਿਵਾਰ ਇਨਸਾਫ ਲਈ ਰਾਹ ਤੱਕਦਾ ਪਿਆ ਹੈ। ਇਹ ਸਾਰਾ ਕਾਰਨ ਜਾਤੀ ਵਿਤਕਰੇ ਦਾ ਹੈ। ਸਾਡੇ ਸਮਾਜ ਦੇ ਵਿੱਚ ਜਿੱਥੇ ਕਾਨੂੰਨ ਨੇ ਸਾਨੂੰ ਬਰਾਬਰਤਾ ਦੇ ਹੱਕ ਦਿੱਤੇ ਨੇ, ਪਰ ਵੱਖਵਾਦੀ ਸੋਚ ਵਾਲੇ ਅੱਜ ਵੀ ਜਾਤੀ ਵਿਤਕਰੇ ਨੂੰ ਬੜਾਵਾ ਦਿੰਦੇ ਹੋਏ ਲੋਕਾਂ ਨੂੰ ਜਾਤੀਵਾਦ ਦਾ ਸ਼ਿਕਾਰ ਬਣਾ ਰਹੇ ਨੇ। ਮੈਂ ਪ੍ਰਸ਼ਾਸਨ ਤੋਂ ਉਮੀਦ ਕਰਦਾ, ਪ੍ਰਸ਼ਾਸਨ ਇਸ ਪਰਿਵਾਰ ਨੂੰ ਇਨਸਾਫ ਦੇ ਲਈ ਅੱਗੇ ਆਵੇ, ਨਹੀਂ ਤੇ ਫਿਰ ਜਥੇਬੰਦੀਆਂ ਨੂੰ ਮਜਬੂਰ ਹੋ ਕੇ ਸੜਕਾਂ ਤੇ ਉੱਤਰ ਕੇ ਆਪਣੇ ਹੱਕਾਂ ਦੀ ਰਾਖੀ ਕਰਨੀ ਆਉਂਦੀ ਹੈ ਤੇ ਅਜਿਹੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣਾ ਆਉਂਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਨਾਲ ਜਿਹੜੇ ਮਾਰਪੀਟ ਦਾ ਮਾਮਲਾ ਸਾਹਮਣੇ ਆਇਆ ਹੈ, ਕੀ ਹੈ ਮਾਮਲਾ?
ਇਹ ਨਿਜ਼ਾਮਪੁਰੇ ਪਿੰਡ ਤੋਂ ਸਾਡੇ ਆਇਆ ਕੱਲ ਦਾ ਇੱਕ ਕੇਸ ਆ ਕਿ ਬੱਚੇ ਦੀ ਮਾਰ ਕਟਾਈ ਹੋਈ ਆ, ਕੋਈ ਉੱਤੇ ਇਲਜ਼ਾਮ ਲਾਏ ਸੀ। ਉਹ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜੋ ਵੀ ਉੱਥੇ ਕਿਸੇ ਵੀ ਗਲਤ ਅਨਸਰ ਨੇ ਕੋਈ ਉਹਦੇ ਨਾਲ ਬੱਚੇ ਨਾਲ ਮਾਰ ਕਟਾਈ ਕੀਤੀ ਆ, ਉਹ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਹੋਊਗੀ, ਉਹ ਬੰਦਿਆਂ ਤੇ ਹੋਊਗੀ। ਪਰਿਵਾਰ ਬੇਫਿਕਰ ਹੈ, ਅਸੀਂ ਪਰਿਵਾਰ ਦੇ ਨਾਲ ਆ।
ਸਰ, ਇੱਕ ਭਰੀ ਪੰਚਾਇਤ ਦੇ ਵਿੱਚ ਬੱਚੇ ਨੂੰ ਕੁੱਟਿਆ ਗਿਆ, ਉਹਦੇ ਟਾਂਕੇ ਵੀ ਲੱਗੇ ਆ, ਪੂਰੀ ਪੰਚਾਇਤ ਤੇ ਕਾਰਵਾਈ ਕੀਤੀ ਜਾਏਗੀ?
ਨਹੀਂ, ਇਹ ਦੇਖੋ, ਇਹ ਤੇ ਇਨਵੈਸਟੀਗੇਸ਼ਨ ਦਾ ਪਾਰਟ ਆ। ਜੋ ਵੀ ਉੱਥੇ ਹਾਲਾਤ ਸਾਹਮਣੇ ਆਏ, ਜੇ ਉਹਨਾਂ ਨੇ ਕੋਈ ਮਾਰ ਕਟਾਈ ਇਦਾਂ ਦੀ ਹੋਈ ਆ, ਜੋ ਹਾਲਾਤ ਸਾਹਮਣੇ ਆਏ, ਬੱਚੇ ਦੇ ਸੱਟ ਲੱਗੀ ਆ, ਉਹ ਜਿਹੜਾ ਵੀ ਉਹਦੇ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਪੂਰੀ ਕਾਰਵਾਈ ਹੋਊਗੀ।